ਆਖਰ ਜਦੋਂ ਬਠਿੰਡਾ ਦੇ ਵਿੱਚ ਹੁਣ ਟਕਰਾਅ ਹੋਇਆ ਤਾਂ ਆਖਰ ਕਿਸ ਦੀ ਸ਼ਹਿ ਤੇ ਹੋਇਆ? ਕਿਸ ਤਰ੍ਹਾਂ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਆ ਤੇ ਕਿਸਾਨਾਂ ਦੀ ਘੇਰਾਬੰਦੀ ਕਰਕੇ ਉਹਨਾਂ ਦੇ ਉੱਤੇ ਇੱਟਾਂ ਦਾ ਮੀਂਹ ਵਰ੍ਹਦਾ ਵੇਖਿਆ ਗਿਆ। ਕਿ ਆਖਰ ਕੀ ਸਰਕਾਰ ਨੇ ਮਨ ਬਣਾ ਲਿਆ ਕਿ ਜਿਹੜੀ ਬਚੀ ਖੁਚੀ ਕਿਸਾਨਾਂ ਦੀ ਭੱਲ ਹੈ, ਉਹ ਆਪਾਂ ਡੰਡਾ ਤੰਤਰ ਦੇ ਨਾਲ ਗਵਾ ਦੇਣੀ ਹੈ?
ਕਿਉਂਕਿ ਜਦੋਂ ਵੀ ਕੋਈ ਵੀ ਰਾਜਨੀਤਿਕ ਪਾਰਟੀ ਦੇ ਚੋਣ ਮੈਨੀਫੈਸਟੋ ਬਣਦੇ ਨੇ, ਰੈਲੀਆਂ ਹੁੰਦੀਆਂ ਨੇ, ਉਦੋਂ ਤੱਕ ਕਿਸਾਨ ਅੰਨਦਾਤਾ ਹੁੰਦਾ ਹੈ। ਜਦੋਂ ਸਰਕਾਰਾਂ ਬਣ ਜਾਂਦੀਆਂ ਨੇ ਤੇ ਇਹੀ ਪੁਲਿਸ ਦੇ ਰਾਹੀਂ ਤੁਸੀਂ ਉਹ ਅੰਨਦਾਤਾ ਨੂੰ ਕਟਵਾਉਂਦੇ ਹੋ। ਮਾਨ ਸਰਕਾਰ ਇਹ ਗੱਲ ਯਾਦ ਰੱਖੇ, ਧਰਨ ਪੇਟ ਤੇ ਧਰਨੇ ਦੇਸ਼ 'ਚ ਚੀਕਾਂ ਮਰਵਾ ਦਿੰਦੇ ਨੇ।
ਯਾਨੀ ਕਿ ਹੁਣ ਕਿਸਾਨਾਂ ਨੇ ਸੋਚ ਲਿਆ ਕਿ ਸਰਕਾਰ ਦਾ ਪੈਰ ਦੱਬਣਾ ਤੇ ਸਰਕਾਰ ਨੇ ਸਮਝ ਲਿਆ ਕਿ ਹੁਣ ਕਿਸਾਨ ਦੱਬਣੇ ਕਿਵੇਂ ਆ।
ਸਿੱਖਿਆ ਮੰਤਰੀ ਹਰਜੋਤ ਬੈਂਸ ਦੀ ਵਾਈਫ ਹੈ ਜਿਹੜੀ ਜੋਤੀ ਯਾਦਵ, ਉੱਥੇ ਐਸਐਸਪੀ ਲਾ ਕੇ ਭੇਜੀ ਹੈ ਕਿ ਕਿਸਾਨਾਂ ਨੂੰ ਕੁਚਲਿਆ ਜਾਵੇ। ਸੋ ਸਰਕਾਰ ਦੀ ਪਰਸਨਲ ਸ਼ਹਿ ਦੇ ਉੱਤੇ ਐਸਐਸਪੀ ਇਹ ਕੰਮ ਕਰ ਰਿਹਾ। ਐਸਐਸਪੀ ਖਬਰਦਾਰ ਰਵੇ, ਕਿਉਂਕਿ ਇਹ ਚੀਜ਼ਾਂ ਇੱਥੇ ਭੁਗਤਣੀਆਂ ਪੈਣੀਆਂ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। Punjab ਭਰ ਦੀਆਂ ਸੜਕਾਂ ਤੇ ਕਿਸਾਨ ਅਕਸਰ ਸੰਘਰਸ਼ ਕਰਦੇ ਵੇਖੇ ਜਾ ਸਕਦੇ ਆ। ਹੁਣ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਬਠਿੰਡਾ ਦੇ ਵਿੱਚ ਕਿ ਐਸਐਸਪੀ ਦਫ਼ਤਰ ਦਾ ਘਿਰਾਓ ਕਰਨਾ ਹੈ। ਆਪਣੇ ਸਾਥੀਆਂ ਨੂੰ ਛਡਾਉਣ ਲਈ ਕਿਸਾਨੀ ਮੰਗਾਂ ਨੂੰ ਲੈ ਕੇ ਅਕਸਰ ਕਿਸਾਨ ਸੰਘਰਸ਼ ਤੇ ਰਹਿੰਦੇ ਆ ਤੇ ਇਸ ਵਾਰ ਵੀ ਕਿਸਾਨਾਂ ਦਾ ਇੱਕ ਟਕਰਾਅ ਪੁਲਿਸ ਦੇ ਨਾਲ ਦਿਖਾਈ ਦਿੰਦਾ ਹੈ। ਇਹ ਟਕਰਾਅ ਇੱਕ ਹਫ਼ਤਾ ਪਹਿਲਾਂ ਵੀ ਹੋਇਆ ਸੀ ਤੇ ਉਸ ਤੋਂ ਬਾਅਦ ਮਾਮਲਾ ਸ਼ਾਂਤ ਹੋ ਗਿਆ। ਕੁਝ ਕਿਸਾਨ ਛੱਡਤੇ, ਕੁਝ ਅਜੇ ਛੱਡੇ ਜਾਣੇ ਬਾਕੀ ਹੈ, ਪਰ ਫਿਰ ਵੀ ਕਿਸਾਨੀ ਮੰਗਾਂ ਨੂੰ ਲੈ ਕੇ ਅਕਸਰ ਕਿਸਾਨ ਸੜਕਾਂ ਤੇ ਰਹਿੰਦੇ ਆ ਤੇ ਇਸ ਦੇ ਨਾਲ ਹੀ ਸਰਕਾਰਾਂ ਦਾ ਦਬਦਬਾ, ਸਰਕਾਰਾਂ ਦਾ ਡੰਡਾ ਤੰਤਰ, ਪੁਲਿਸ ਦਾ ਇੱਕ ਆਪਣਾ ਕਲਚਰ ਕਿ ਪੁਲਿਸ ਨੂੰ ਇਸ ਵਾਰ ਸ਼ਹਿ ਦਿੱਤੀ ਗਈ ਹੈ, ਜਿਸ ਕਰਕੇ ਕਿਸਾਨਾਂ ਦੇ ਪ੍ਰਤੀ ਸਰਕਾਰ ਦਾ ਰੁਖ ਬਿਲਕੁਲ ਸਪਸ਼ਟ ਹੈ। ਤੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਕਈ ਵਾਰ ਕਹਿ ਚੁੱਕੇ ਆ, ਇਹ ਤਾਂ ਕਿਸਾਨ ਹੀ ਨਹੀਂ। ਜਦੋਂ ਬਠਿੰਡਾ ਦੇ ਵਿੱਚ ਹੁਣ ਟਕਰਾਅ ਹੋਇਆ ਤਾਂ ਆਖਰ ਕਿਸ ਦੀ ਸ਼ਹਿ ਤੇ ਹੋਇਆ? ਕਿਸ ਤਰ੍ਹਾਂ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਆ ਤੇ ਕਿਸਾਨਾਂ ਦੀ ਘੇਰਾਬੰਦੀ ਕਰਕੇ ਉਹਨਾਂ ਦੇ ਉੱਤੇ ਇੱਟਾਂ ਦਾ ਮੀਂਹ ਵਰ੍ਹਦਾ ਵੇਖਿਆ ਗਿਆ। ਤਾਂ ਇਸ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਐਡਵੋਕੇਟ ਪ੍ਰਭਜੀਤ ਪਾਲ ਸਿੰਘ ਸਾਡੇ ਨਾਲ ਨੇ। ਉਹਨਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਸਰਕਾਰ ਨੇ ਮਨ ਬਣਾ ਲਿਆ ਕਿ ਜਿਹੜੀ ਬਚੀ ਖੁਚੀ ਕਿਸਾਨਾਂ ਦੀ ਭੱਲ ਹੈ, ਉਹ ਆਪਾਂ ਡੰਡਾ ਤੰਤਰ ਦੇ ਨਾਲ ਗਵਾ ਦੇਣੀ ਹੈ। ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਫੇਰ ਇੱਕ ਵੱਡਾ ਟਕਰਾਅ ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਦਿਖਾਈ ਦਿੱਤਾ ਹੈ? ਬਠਿੰਡਾ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਆ, ਕਿਸਾਨਾਂ ਦੀ ਘੇਰਾਬੰਦੀ ਕੀਤੀ ਗਈ ਆ ਤੇ ਜਿਸ ਤਰ੍ਹਾਂ ਕਿਸਾਨਾਂ ਨੂੰ ਬਿਲਕੁਲ ਦਬਾਉਣ ਲਈ ਸਰਕਾਰਾਂ ਦਾ ਚਿਹਰਾ ਬੇਨਕਾਬ ਹੋ ਚੁੱਕਿਆ, ਲੱਗਦਾ ਨਹੀਂ ਕਿ ਹੁਣ ਕਿਸਾਨਾਂ ਨੂੰ ਸਿਰ ਚੁੱਕਣ ਨਹੀਂ ਦੇਣਾ?
ਦੇਖੋ, ਨਾਮ ਜਪੋ ਵੰਡ ਛਕੋ ਦੇ ਸਿਧਾਂਤਾਂ ਤੇ ਪਹਿਰਾ ਦੇਣ ਵਾਲੀ ਆਪਣਾ ਕਿਰਤ ਕਰਕੇ ਖਾਣ ਵਾਲੀ ਉਹ ਕਿਸਾਨੀ, ਜਿਹੜੀ ਕਿ ਕਿਸਾਨੀ ਦੇਸ਼ ਦੇ ਵਿੱਚ ਵੱਡਾ ਯੋਗਦਾਨ ਪਾਉਂਦੀ ਹੈ। ਕਿਸਾਨ ਅੰਨ ਭੰਡਾਰ ਭਰਦੇ ਨੇ ਤੇ ਜਿਹੜੇ ਮਜ਼ਦੂਰ ਨੇ ਉਹ ਇਮਾਰਤਾਂ ਬਣਾਉਂਦੇ ਨੇ, ਤੇ ਇੱਥੋਂ ਦੀ ਸਰਕਾਰਾਂ ਜਿਹੜੀ ਪੁਲਿਸ ਰਾਹੀਂ ਉਹਨਾਂ ਨੂੰ ਕਟਵਾਉਣ ਦਾ ਕੰਮ ਕਰਦੀ ਨਾ, ਬੜੀ ਮੰਦਭਾਗੀ ਗੱਲ ਹੈ। ਔਰ ਜਿਹੜੀ ਇਹ 99% Punjab ਦੇ ਲੀਡਰੀ ਜਿਹੜੀ ਹੈ, ਇਹ ਦਿੱਲੀ ਦੇ ਦੱਲੇ ਕੌਲੀ ਚੱਟ ਬਣੇ ਹੋਏ ਨੇ ਦਿੱਲੀ ਦਰਬਾਰ ਦੇ। ਔਰ ਅੱਜ Punjab ਦੇ ਉਹ ਕਿਸਾਨਾਂ ਨੂੰ ਜਿਨ੍ਹਾਂ ਨੂੰ ਅੰਨਦਾਤਾ ਕਹਿੰਦੀ ਹੈ ਸਰਕਾਰ, ਕਿਉਂਕਿ ਜਦੋਂ ਵੀ ਕੋਈ ਵੀ ਰਾਜਨੀਤਿਕ ਪਾਰਟੀ ਦੇ ਚੋਣ ਮੈਨੀਫੈਸਟੋ ਬਣਦੇ ਨੇ, ਰੈਲੀਆਂ ਹੁੰਦੀਆਂ ਨੇ, ਉਦੋਂ ਤੱਕ ਕਿਸਾਨ ਅੰਨਦਾਤਾ ਹੁੰਦਾ ਹੈ। ਤੇ ਸਾਰੇ ਇਹਨਾਂ ਦੇ ਵੱਡੇ ਵੱਡੇ ਜਿਹੜੇ ਮਸਲੇ ਹੁੰਦੇ ਨੇ ਕਿਸਾਨਾਂ ਦੇ, ਉਹ ਇਹਨਾਂ ਦੇ ਭਾਸ਼ਣਾਂ 'ਚ ਹੁੰਦੇ ਨੇ। ਤੇ ਜਦੋਂ ਸਰਕਾਰਾਂ ਬਣ ਜਾਂਦੀਆਂ ਨੇ ਤੇ ਇਹੀ ਪੁਲਿਸ ਦੇ ਰਾਹੀਂ ਤੁਸੀਂ ਉਹ ਅੰਨਦਾਤਾ ਨੂੰ ਕਟਵਾਉਂਦੇ ਹੋ। ਦੇਖੋ ਇਹ ਤੇ ਜਦੋਂ ਫਿਰ ਸਾਨੂੰ ਧਰਨੇ ਲਾਉਣੇ ਪੈਂਦੇ ਨੇ। ਔਰ ਮਾਨ ਸਰਕਾਰ ਇਹ ਗੱਲ ਯਾਦ ਰੱਖੇ, ਧਰਨ ਪੇਟ ਤੇ ਧਰਨੇ ਦੇਸ਼ 'ਚ ਚੀਕਾਂ ਮਰਵਾ ਦਿੰਦੇ ਨੇ, ਚੀਕਾਂ।
ਪਰ ਜਿਹੜਾ ਇੱਕ ਬਿਲਕੁਲ ਇੱਕ ਵੱਖਰਾ ਨਜ਼ਰੀਆ ਦੇਖਣ ਨੂੰ ਮਿਲ ਰਿਹਾ ਹੈ ਕਿ ਕਿਸਾਨ ਪਹਿਲਾਂ ਤਾਂ ਆਪਣੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਲੜ ਰਹੇ ਆ, ਫਿਰ ਉਹਨਾਂ ਦੇ ਕੁਝ ਸਾਥੀ ਬਠਿੰਡਾ ਪੁਲਿਸ ਨੇ ਫੜੇ ਹੋਏ ਆ, ਉਹ ਹੁਣ ਛੱਡੇ ਨਹੀਂ ਜਾ ਰਹੇ। ਹੁਣ ਕਿਸਾਨਾਂ ਦੇ ਕੋਲ ਇਹੀ ਰਾਹ ਕਿ ਐਸਐਸਪੀ ਦਫ਼ਤਰ ਦਾ ਘਿਰਾਓ ਕਰ ਲਓ, ਸਰਕਾਰ ਨੂੰ ਘੇਰ ਲਓ। ਕਾਨੂੰਨ ਦਾ ਵੀ ਆਪਣਾ ਇੱਕ ਰਾਹ ਹੈ, ਕਿਸਾਨ ਜਿਹੜੇ ਆ ਕਾਨੂੰਨ ਵਾਲੇ ਪਾਸੇ ਵੀ ਜਾ ਸਕਦੇ ਆ। ਲੱਗਦਾ ਨਹੀਂ ਕਿ ਹੁਣ ਕਿਸਾਨਾਂ ਨੇ ਸੋਚ ਲਿਆ ਕਿ ਸਰਕਾਰ ਦਾ ਪੈਰ ਦੱਬਣਾ ਤੇ ਸਰਕਾਰ ਨੇ ਸਮਝ ਲਿਆ ਕਿ ਹੁਣ ਕਿਸਾਨ ਦੱਬਣੇ ਕਿਵੇਂ ਆ?
ਦੇਖੋ, ਮੰਗਿਆਂ ਹੱਕ ਨਹੀਂ ਮਿਲਦੇ, ਇਹ ਤਾਂ ਮੱਲਣੇ ਪੈਂਦੇ ਆ। ਜ਼ੁਲਮ ਕਦੇ ਨਹੀਂ ਰੁਕਦੇ, ਇਹ ਤਾਂ ਠੱਲਣੇ ਪੈਂਦੇ ਆ। ਸੋ ਇਸ ਕਰਕੇ ਜਿਹੜਾ ਅੱਜ ਪੂਰੇ ਭਾਰਤ ਦੇ ਵਿੱਚ ਕੀ ਪੂਰੇ ਵਿਸ਼ਵ ਦੇ ਵਿੱਚ ਜਿਹੜਾ ਕਿਸਾਨਾਂ ਨਾਲ WTO ਦੀਆਂ ਕਹਾਣੀਆਂ ਦੇ ਤਹਿਤ ਇਹ ਜੋ ਭਾਣੇ ਵਰਤਾਏ ਜਾ ਰਹੇ ਨੇ ਕਿਸਾਨਾਂ ਦੇ ਨਾਲ, ਇਹ ਅਸੀਂ ਕਿਸਾਨ ਭਲੀ ਭਾਂਤੀ ਜਾਣਦੇ ਨੇ। ਕਿਸਾਨ ਭੋਲਾ ਭਾਲਾ ਜ਼ਰੂਰ ਹੋ ਸਕਦਾ ਹੈ, ਪਰ ਜੇ ਤੁਸੀਂ ਕਿਸਾਨ ਨੂੰ ਅਨਪੜ੍ਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹੋ ਨਾ, ਤੇ ਦਿੱਲੀ ਦੇ ਵਿੱਚ ਤੁਹਾਡੇ ਜਿਹੜੇ ਲੀਡਰਾਂ ਨੇ ਗੋਰਨੀਆਂ ਲਵਾਈਆਂ, ਉਹ ਯਾਦ ਕਰੋ। ਉਹ ਅਸੀਂ ਆਪਣੇ ਹੱਕਾਂ ਤੇ ਪਹਿਰਾ ਦੇਣਾ ਜਾਣਦੇ ਹਾਂ, ਅਸੀਂ ਕਿਵੇਂ ਆਪਣੇ ਹੱਕ ਲੈਣੇ ਨੇ ਉਹ ਵੀ ਜਾਣਦੇ ਹਾਂ। ਔਰ ਸਰਕਾਰ ਜਿਹੜੀ ਕਿ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੀ ਵਾਈਫ ਹੈ ਜਿਹੜੀ ਜੋਤੀ ਯਾਦਵ, ਉੱਥੇ ਐਸਐਸਪੀ ਲਾ ਕੇ ਭੇਜੀ ਏ ਕਿ ਕਿਸਾਨਾਂ ਨੂੰ ਕੁਚਲਿਆ ਜਾਵੇ। ਸੋ ਸਰਕਾਰ ਦੀ ਪਰਸਨਲ ਸ਼ਹਿ ਦੇ ਉੱਤੇ ਐਸਐਸਪੀ ਇਹ ਕੰਮ ਕਰ ਰਿਹਾ। ਐਸਐਸਪੀ ਖਬਰਦਾਰ ਰਵੇ, ਕਿਉਂਕਿ ਇਹ ਚੀਜ਼ਾਂ ਇੱਥੇ ਭੁਗਤਣੀਆਂ ਪੈਣੀਆਂ ਨੇ। ਔਰ ਕਿਸਾਨ ਕਦੇ ਅਸੀਂ ਪਿੱਛੇ ਨਹੀਂ ਹਟਾਂਗੇ। ਜੇ ਤੁਸੀਂ ਕਹੋਗੇ ਵੀ ਕਿਸਾਨ ਮਾਰਾਂਗੇ ਤਾਂ ਅਸੀਂ ਸੰਸਦ ਦੀਆਂ ਕੰਧਾਂ ਭੰਨ ਦਾਂਗੇ, ਟਰੈਕਟਰ ਨਾਲ ਕੰਧਾਂ। ਇਹ ਗੱਲ ਯਾਦ ਰੱਖਿਓ, ਨਾ ਤਾਂ ਇੱਥੇ ਵਿਧਾਨ ਸਭਾ ਚੱਲੇਗੀ, ਨਾ ਉੱਥੇ ਸੰਸਦ ਚੱਲੇਗੀ, ਜੇ ਦੇਸ਼ ਦੇ ਵਿੱਚ ਕਿਸਾਨ ਨੂੰ ਕੁਚਲਣ ਦੀ ਕੋਸ਼ਿਸ਼।
ਪਰ ਜੇ ਹੁਣ Punjab ਦੇ ਮੁੱਖ ਮੰਤਰੀ ਸਮੇਤ ਇੱਕ ਪੂਰਾ ਘਟਨਾਕ੍ਰਮ ਦੇਖ ਲਿਆ ਜਾਵੇ, ਕੇਂਦਰ ਵਾਲੇ ਪਾਸੇ ਮੰਗਾਂ ਪਈਆਂ ਨੇ, Punjab ਵਾਲੇ ਪਾਸੇ ਮੰਗਾਂ ਪਈਆਂ ਨੇ, ਤਾਂ ਇੱਕ ਲੱਗਦਾ ਨਹੀਂ ਕਿ ਕਿਸਾਨੀ ਵੀ ਜਿਹੜੀ ਆ ਉਹ ਧੜਿਆਂ 'ਚ ਵੰਡੀ ਜਾ ਚੁੱਕੀ ਹੈ? ਇਹ ਸਰਕਾਰਾਂ ਨੇ ਕਿਤੇ ਨਾ ਕਿਤੇ ਕਿਸਾਨਾਂ ਨੂੰ ਵੀ ਇਹ ਜਿਹੀ ਧੜੇਬੰਦੀ ਦੇ ਵਿੱਚ ਵੰਡ ਕੇ ਰੱਖਤਾ, ਜਿਸ ਕਰਕੇ ਜਿਹੜੇ ਆ ਸੰਘਰਸ਼ ਕਮਜ਼ੋਰ ਪੈਂਦੇ ਜਾ ਰਹੇ।
ਇਹ ਬਿਲਕੁਲ ਸਰਾਸਰ ਸਿਆਸਤ ਕੀਤੀ ਜਾਂਦੀ ਹੈ ਜੀ। ਕਿਸਾਨਾਂ ਤੇ ਸਿਆਸਤ ਕਰਕੇ ਆਪਣੀ ਸਰਕਾਰ ਦੀਆਂ ਰੋਟੀਆਂ ਸੇਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬਹੁਤ ਜਲਦ ਕਿਸਾਨ ਇਕੱਤਰਿਤ ਹੋਣਗੇ ਤੇ ਵੱਡਾ ਕਿਸਾਨ ਅੰਦੋਲਨ ਦੀ ਰੂਪਰੇਖਾ ਤਿਆਰ ਹੋ ਰਹੀ ਹੈ। ਡੱਲੇਵਾਲ ਸਾਹਿਬ ਹੋਣ, ਰਾਜੇਵਾਲ ਸਾਹਿਬ ਹੋਣ, ਉਗਰਾਹਾਂ ਸਾਹਿਬ ਹੋਣ, ਜਿਹੜੀਆਂ ਸਾਰੀਆਂ ਹੀ ਜਥੇਬੰਦੀਆਂ ਨੇ, ਡਿਮਾਂਡ ਤਾਂ ਸਭ ਦੀ ਇੱਕ ਹੈ, ਮਨਸ਼ਾ ਸਭ ਦੀ ਇੱਕ ਹੈ, ਕਿਸਾਨ ਨੂੰ ਬਚਾਉਣਾ, ਮਜ਼ਦੂਰ ਨੂੰ ਬਚਾਉਣਾ, ਕਿਸਾਨੀ ਨੂੰ ਬਚਾਉਣਾ। ਤਾਂ ਬਹੁਤ ਜਲਦ ਇਕੱਠੇ ਵੀ ਹੋਣਗੇ, ਇੱਕ ਪਲੇਟਫਾਰਮ ਤੇ ਆਉਣਗੇ ਤੇ ਕਿਸਾਨਾਂ ਨੂੰ ਭਾਜੜਾਂ ਪੈਂਦੀਆਂ ਦੇਖਿਓ ਕਿਵੇਂ। ਅਸੀਂ ਤਾਂ ਵਾਰ-ਵਾਰ ਬੇਨਤੀ ਕਰਦੇ ਹਾਂ ਕਿ Punjab ਸਰਕਾਰ ਨੂੰ ਤਾਂ ਕਿਸਾਨ ਦੇ ਨਾਲ ਖੜਨਾ ਚਾਹੀਦਾ ਸੀ, ਕਿਉਂਕਿ ਇਹ ਧਰਾਤਲ ਕਿਸਾਨੀ ਤੇ ਹੈ।
ਪਰ ਇਹ ਕਿਹਦੇ ਨਾਲ ਖੜੀ ਆ ਹੁਣ?
ਇਹ ਤਾਂ ਦਿੱਲੀ ਦਰਬਾਰ ਨਾਲ ਖੜੇ ਹੋਏ ਨੇ, ਇਹ ਤਾਂ ਦਿੱਲੀ ਦੀ ਕੌਲੀ ਚੱਟ ਕੁੱਤੇ ਦੱਲੇ ਕੰਜਰ ਬਣੇ ਹੋਏ ਨੇ ਪੂਰੇ।
ਪਰ ਇਹਦੇ ਵਿੱਚੋਂ ਤਾਂ ਮੋਦੀ ਦੀ ਜੇ ਬਿਲਕੁਲ ਡੀਲ ਦੇਖ ਲਈ ਜਾਵੇ, ਜਾਂ ਹੁਣ ਜਿਸ ਤਰ੍ਹਾਂ ਦੀਆਂ ਗੱਲਾਂ ਰਾਜੇਵਾਲ ਕਰ ਰਹੇ ਆ, ਡੱਲੇਵਾਲ ਕਰ ਰਹੇ ਆ, ਕਿ ਡੀਲ ਦੇ ਮੁਤਾਬਕ Punjab ਕਿਹੜੀ ਦਿਸ਼ਾ ਵੱਲ ਧੱਕਿਆ ਜਾ ਰਿਹਾ, ਕਿਸਾਨੀ ਕਿੱਧਰ ਧੱਕੀ ਜਾ ਰਹੀ ਹੈ, ਇਹ ਸਵਾਲ ਜਿਹੜੇ ਆ ਬਣਦੇ ਜਾ ਰਹੇ ਆ।
ਦੇਖੋ, Punjab ਦੀ ਜਿਹੜੀ ਅਰਥ ਵਿਵਸਥਾ ਹੈ, ਇਹ ਬਿਲਕੁਲ ਤਬਾਹ ਹੋ ਚੁੱਕੀ ਹੈ। ਅੱਜ ਆਉਣ ਵਾਲੇ ਸਮੇਂ 'ਚ 5, 5.5 ਲੱਖ ਕਰੋੜ ਦਾ ਕਰਜ਼ਾ ਹੋ ਜਾਣਾ ਸਰਕਾਰ ਦੇ ਉੱਤੇ ਔਰ ਬੈਂਕ ਕਰਪਸੀ Punjab ਦੀ ਵੱਟ ਤੇ ਪਈ ਹੈ। ਜੇ ਇਹ ਹਾਲਾਤ ਨਾ ਸੁਧਾਰੇ ਗਏ, ਦੇਖੋ ਇਹੀ ਸਰਕਾਰ ਸੀ ਨਾ, ਇਹੀ ਭਗਵੰਤ ਮਾਨ ਸੀ, ਇਹੀ ਕੇਜਰੀਵਾਲ ਸੀ, ਜਿਹੜੇ ਕਹਿੰਦੇ ਸੀ ਕਿ 32,000 ਕਰੋੜ ਰੁਪਈਆ ਮਾਈਨਿੰਗ ਦਾ ਬਚਾਵਾਂਗੇ, 20,000 ਕਰੋੜ ਰੁਪਈਆ ਸਾਨੂੰ ਕਰਪਸ਼ਨ ਦਾ ਬਚਾਵਾਂਗੇ। ਇਹਦਾ ਮਤਲਬ ਇਹ ਮੰਨਦੇ ਨੇ ਨਾ ਹੁਣ ਵੀ ਕਰਪਸ਼ਨ ਵੀ ਹੋ ਰਹੀ ਸੀ ਤੇ ਉਹ ਪੈਸਾ ਕਰਪਸ਼ਨ ਦਾ ਇਹ ਇਹਨਾਂ ਦੇ ਘਰੇ ਜਾ ਰਿਹਾ, ਉਹ ਮਾਈਨਿੰਗ ਦਾ ਪੈਸਾ ਬਚਾਉਣਾ ਸੀ, ਬਚਾਇਆ ਨਹੀਂ, ਇਹਨਾਂ ਦੇ ਘਰੇ ਜਾ ਰਿਹਾ। ਇਹ ਸਵਾਲਾਂ ਦੇ ਉੱਤਰ ਤਾਂ ਇਹੀ ਨੇ ਨਾ ਵੀ ਜਿਹੜਾ ਤੁਸੀਂ ਕਹਿੰਦੇ ਸੀ ਵੀ ਅਸੀਂ ਪੈਸਾ ਬਚਾਵਾਂਗੇ, ਉਹ ਬਚ ਕੇ ਕਿੱਥੇ ਜਾ ਰਿਹਾ? ਹੁਣ ਨਾ ਬਚ ਕੇ ਤੁਹਾਡੇ ਘਰਾਂ 'ਚ ਤਾਂ ਜਾ ਰਿਹਾ, ਇਹ ਤਾਂ ਮੰਨ ਰਹੇ ਹੋ ਤੁਸੀਂ। ਜੇ ਤੁਸੀਂ ਕਰਜ਼ਾ ਉਤਾਰਨਾ ਸੀ ਨਾ, ਤੁਸੀਂ ਬਿਲਕੁਲ ਸਹੀ ਪਾਲਿਸੀਆਂ ਤੁਹਾਡੀ ਗੱਲ ਕਰਦੇ ਸੀ ਤੁਸੀਂ ਲੋਕਾਂ ਨੂੰ ਕਿ ਅਸੀਂ ਰੇਤੇ ਤੋਂ ਪੈਸਾ ਬਚਾਵਾਂਗੇ, ਅਸੀਂ ਸ਼ਰਾਬ ਤੋਂ ਪੈਸਾ ਬਚਾਵਾਂਗੇ, ਅਸੀਂ ਸਰਕਾਰੀ ਕਰਾਂਗੇ, ਅਸੀਂ ਰਿਸ਼ਵਤ ਰੋਕਾਂਗੇ। ਉਹ ਅਗਰ ਰੋਕੀਆਂ ਜਾਂਦੀਆਂ ਤੇ ਅੱਜ ਸਰਕਾਰ ਤੇ ਕਰਜ਼ਾ ਨਹੀਂ ਹੋਣਾ ਸੀ। ਪਰ ਇਹ ਮਾੜੀ ਸਿਆਸਤਦਾਨ ਜਿਹੜੇ ਇਹ ਸਾਰੇ ਮਲੰਗ ਟੋਲਾ ਇਕੱਠਾ ਹੋਇਆ ਸੀ, ਇਹ 5-500 ਰੁਪਈਏ ਤੋਂ ਅੱਜ 5-5 ਹਜ਼ਾਰ ਕਰੋੜ ਦੇ ਮਾਲਕ ਬਣੇ ਫਿਰਦੇ ਨੇ। ਇਹ ਰੇਤਾ ਸ਼ਰਾਬ ਵੇਚ ਕੇ ਬਣੇ ਫਿਰਦੇ ਨੇ, ਇਹੀ ਰਿਸ਼ਵਤ ਦਾ ਪੈਸਾ ਖਾ ਕੇ ਬਣੇ ਫਿਰਦੇ ਨੇ।
ਪਰ ਉਹ ਤਾਂ ਕਹਿੰਦੇ ਅਸੀਂ ਬਦਲਾਅ ਦਿੱਤਾ। ਜਿਸ ਤਰ੍ਹਾਂ ਇਹਨਾਂ ਲੋਕਾਂ ਨੂੰ ਚੁਣਿਆ ਸੀ, ਹੁਣ Punjab ਦੇ ਲੋਕ ਮਹਿਸੂਸ ਕੀ ਕਰਦੇ ਆ, ਲੋਕ Punjab ਜਿਹੜਾ ਉਹ ਕਿਹੜੇ ਹੱਥਾਂ ਦੇ ਵਿੱਚ ਸੁਰੱਖਿਅਤ ਰਹਿ ਸਕਦਾ?
ਦੇਖੋ, ਕੀ Punjab ਰੰਗਲਾ Punjab ਬਣ ਗਿਆ? ਕੀ Punjab ਦੇ ਵਿੱਚ ਬੇਰੁਜ਼ਗਾਰੀ ਖਤਮ ਹੋ ਗਈ? ਕੀ ਅੱਜ ਸ਼ਰਾਬ ਸਰਕਾਰੀ ਹੈ, ਰੇਤਾ ਸਰਕਾਰੀ ਹੈ? ਕੀ ਸਕੂਲ ਸਿੱਖਿਆ ਬਹੁਤ ਵਧੀਆ ਚੱਲ ਰਹੀਆਂ ਨੇ? ਕੀ ਕ੍ਰਾਂਤੀ ਆ ਚੁੱਕੀ ਹੈ? ਜਿਹੜੇ ਤੁਸੀਂ ਮੁਹੱਲਾ ਕਲੀਨਿਕ ਵੀ ਬਣਾਏ, ਸੈਂਟਰ ਦੇ ਪੈਸੇ ਨਾਲ ਬਣਾਏ, ਸੈਂਟਰ ਕਬਜ਼ਾ ਕਰਕੇ ਬੈਠਾ। ਜਿਹੜੀ ਤੁਸੀਂ 10 ਲੱਖ ਦੀ ਯੋਜਨਾ ਬਣਾ ਰਹੇ ਹੋ, ਕੀ ਲੋਕਾਂ ਨੂੰ ਭਰਮਾ ਰਹੇ ਹੋ ਝੂਠ? 1000 ਰੁਪਇਆ ਤਾਂ 1000 ਕਰੋੜ ਰੁਪਇਆ ਤੁਸੀਂ ਹਰ ਮਹੀਨੇ ਲੈ ਕੇ ਤਨਖਾਹ ਦੇ ਰਹੇ ਹੋ। 4 ਲੱਖ ਕਰੋੜ ਦਾ ਅੱਜ ਹੀ ਤੁਸੀਂ ਕਰਜ਼ਾ ਕਰ ਦਿੱਤਾ। ਤੁਸੀਂ ਕਿਹੜੇ ਪਾਸੇ ਲੈ ਕੇ ਜਾ ਰਹੇ ਹੋ Punjab ਨੂੰ? Punjab ਤਾਂ ਬਰਬਾਦੀ ਦੇ ਰਾਹ ਤੇ ਪੈ ਚੁੱਕਾ ਹੈ ਔਰ ਤੁਸੀਂ ਇਹਨੂੰ ਬਰਬਾਦ ਕਰਨ 'ਚ ਕੋਈ ਕਸਰ ਨਹੀਂ ਛੱਡੀ ਇਹਨਾਂ ਨੇ। ਇਹ ਸਾਰੇ ਅਨਪੜ੍ਹ ਕ੍ਰਿਮੀਨਲ ਅਸੀਂ ਬਿਠਾ ਬੈਠੇ। ਇਹ ਨਾ ਜਿਹੜੀਆਂ ਬਸੰਤੀ ਪੱਗਾਂ ਅਸੀਂ ਭਗਤ ਸਿੰਘ ਦੀਆਂ ਬੰਨ੍ਹ ਕੇ ਇਹਨਾਂ ਨੇ ਲੋਕਾਂ ਨੂੰ ਵਰਗਲਾਇਆ, ਉਹਨਾਂ ਦੇ ਵਿੱਚ ਅਸੀਂ ਕ੍ਰਿਮੀਨਲ ਸਿਰ ਫਸਾਤੇ 92, ਹੁਣ ਤਾਂ 95 ਹੋ ਗਏ। ਇਹ ਸਾਰੇ ਅਨਪੜ੍ਹ ਤੇ ਅਸੀਂ ਉਹ ਪੱਗਾਂ ਦੇ ਵਿੱਚ ਫਸਾ ਕੇ ਅਸੀਂ ਸ਼ਹੀਦਾਂ ਦਾ ਅਪਮਾਨ ਕਰ ਬੈਠੇ ਇਹਨਾਂ ਨੂੰ ਚੁਣ ਕੇ। ਉਹ ਅਸੀਂ ਤਾਂ ਬਾਰ-ਬਾਰ ਬੇਨਤੀ ਕਰਦੇ ਹਾਂ ਵੀ ਤੁਸੀਂ ਇਲੈਕਸ਼ਨ ਆਉਣ ਤਾਂ ਦਿਓ, ਇਹਨਾਂ ਦਾ ਬਣਦਾ ਕੀ ਹੈ? ਜੋ ਇਹ ਹਾਲਾਤ ਅੱਜ Punjab ਦੇ ਬਣਾ ਰਹੇ ਨੇ, ਜੋ ਜਿਸ ਹਰ ਵਰਗ, ਭਾਵੇਂ ਕਿਸੇ ਵੀ ਵਰਗ ਨਾਲ ਸੰਬੰਧਿਤ ਵਿਅਕਤੀ ਹੈ, ਇਹਨਾਂ ਦੀ ਸਰਕਾਰ 'ਚ ਦੁਖੀ ਹੈ, ਭਰਮਾਈ ਜੋ ਮਰਜ਼ੀ ਜਾਣ, ਉਹ ਤੇ ਘਰ ਪਹੁੰਚਦੇ ਕਰਨ ਨੂੰ ਤਿਆਰ ਹੋਏ ਫਿਰਦੇ ਲੋਕ। ਸੋ ਨਸ਼ਾ ਖਤਮ ਹੋਇਆ ਕਿੱਥੇ ਹੈ?
ਜੇ ਨਸ਼ਾ ਖਤਮ ਹੋ ਗਿਆ, ਫਿਰ ਇੰਨੇ ਪਰਚੇ ਕਿਉਂ? ਸੋ ਤੁਸੀਂ ਤਾਂ ਜਿਹੜੇ ਲੋਕਾਂ ਦੀਆਂ ਜ਼ਮਾਨਤਾਂ ਹੁੰਦੀਆਂ ਨੇ, ਉਹਨਾਂ ਦੇ ਪਰਚੇ ਕਰ ਕਰ ਉਹਨਾਂ ਨੂੰ ਵਾਪਸ ਭੇਜ ਰਹੇ ਹੋ।
ਬਿਲਕੁਲ, ਇਹ ਸਨ ਐਡਵੋਕੇਟ ਪ੍ਰਭਜੀਤਪਾਲ ਸਿੰਘ, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਸਰਕਾਰੀ ਤੰਤਰ ਤੇ ਸਰਕਾਰੀ ਮਸ਼ੀਨਰੀ ਦੇ ਨਾਲ ਇਹ ਸਾਰਾ ਕੁਝ ਸਿਰਜਿਆ ਜਾ ਰਿਹਾ, ਪਰ ਰੰਗਲਾ Punjab ਬਣਾਉਣ ਦੀਆਂ ਗੱਲਾਂ ਕਰਨ ਵਾਲੇ ਲੋਕ ਅੱਜ ਕੇਵਲ ਤੇ ਕੇਵਲ ਜ਼ਮੀਨੀ ਹਕੀਕਤਾਂ ਨੂੰ ਸਮਝਦੇ, ਪਹਿਚਾਣਦੇ ਨਜ਼ਰ ਨਹੀਂ ਆ ਰਹੇ। ਇਸੇ ਕਰਕੇ Punjab ਦੇ ਜਿਹੜੇ ਹਾਲਾਤ ਹੈ, ਉਹ ਇਸ ਪਾਸੇ ਜਾ ਰਹੇ ਆ ਕਿ ਚਾਹੇ ਨਸ਼ੇ ਦਾ ਮਸਲਾ ਹੈ, ਚਾਹੇ ਲਾਅ ਐਂਡ ਆਰਡਰ ਦਾ ਮਸਲਾ ਹੈ, ਉਸ ਨੂੰ ਲੈ ਕੇ ਵੀ ਤਮਾਮ ਸਵਾਲ ਖੜੇ ਨਜ਼ਰ ਆ ਰਹੇ ਆ। ਪਰ ਅੱਜ ਜਿਸ ਢੰਗ ਦੇ ਨਾਲ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕਿਸਾਨਾਂ ਨੂੰ ਡੰਡਾ ਤੰਤਰ ਦੇ ਨਾਲ ਅੱਥਰੂ ਗੈਸ ਦੇ ਗੋਲੇ ਸੁੱਟ ਕੇ, ਉਹਨਾਂ ਨੂੰ ਜ਼ਖਮੀ ਕਰਕੇ, ਉਹਨਾਂ ਉੱਤੇ ਡਾਂਗਾ ਵਰ੍ਹਾ ਕੇ, ਉਹਨਾਂ ਦੀ ਘੇਰਾਬੰਦੀ ਕਰਕੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਦਾ ਖਮਿਆਜਾ ਸੱਤਾ ਵਿੱਚ ਰਹਿਣ ਵਾਲੇ ਲੋਕਾਂ ਨੂੰ ਕਿਵੇਂ ਭੁਗਤਣਾ ਪੈਂਦਾ ਹੈ, ਇਹ ਆਉਣ ਵਾਲੇ ਸਮੇਂ ਵਿੱਚ ਹੁੰਦਾ ਵਿਖਾਈ ਦੇਵੇਗਾ। ਕੈਮਰਾਮੈਨ ਅਮਰਿਕੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।